ਮੌਸਮ ਦੇ ਬਦਲੇ ਮਿਜਾਜ ਦਾ ਅਸਰ ਹੋਣ ਲੱਗਿਆ ਲੋਕਾਂ ਤੇ, ਸਿਵਿਲ ਹਸਪਤਾਲ 'ਚ ਮਰੀਜ਼ਾਂ ਦੀ ਵਧੀ ਗਿਣਤੀ, ਖਾਂਸੀ, ਜ਼ੁਕਾਮ ਅਤੇ ਸਾਹ ਦੇ ਮਰੀਜ਼ਾਂ ਦੀ ਗਿਣਤੀ 'ਚ ਹੋਇਆ ਇਜ਼ਾਫਾ। ਜਿਵੇਂ ਜਿਵੇਂ ਮੌਸਮ 'ਚ ਬਦਲਾਵ ਹੋ ਰਿਹਾ ਹੈ, ਉਵੇਂ ਉਵੇਂ ਖਾਂਸੀ ਅਤੇ ਸਾਹ ਦੇ ਮਰੀਜ਼ਾਂ 'ਚ ਵੀ ਇਜ਼ਾਫਾ ਹੁੰਦਾ ਦਿਸ ਰਿਹਾ ਹੈ ਅਤੇ ਸਿਵਿਲ ਹਸਪਤਾਲ 'ਚ ਇਹਨਾਂ ਮਰੀਜ਼ਾਂ ਦੀ ਗਿਣਤੀ ਵਧਦੀ ਦਿਸ ਰਹੀ ਹੈ। ਇਸ ਸਬੰਧੀ ਜਦ ਮਾਹਰ ਡਾਕਟਰਾਂ ਦੇ ਨਾਲ ਗੱਪ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੌਸਮ ਦੇ ਬਦਲੇ ਮਿਜਾਜ ਦੀ ਵਜ੍ਹਾ ਨਾਲ ਸਿਵਿਲ ਹਸਪਤਾਲ ਵਿਖੇ ਮਰੀਜ਼ਾਂ ਦੀ ਗਿਣਤੀ ਵਧੀ ਹੈ। ਉਹਨਾਂ ਕਿਹਾ ਕਿ ਇਹਨਾਂ ਦਿਨੀਂ ਖਾਂਸੀ, ਜ਼ੁਕਾਮ ਅਤੇ ਸਾਹ ਦੇ ਮਰੀਜ਼ਾਂ ਦੀ ਗਿਣਤੀ ਜ਼ਿਆਦਾ ਵੇਖਣ ਨੂੰ ਮਿਲ ਰਹੀ। ਉਹਨਾਂ ਕਿਹਾ ਸਾਹ ਦੇ ਮਰੀਜ਼ਾਂ 'ਚ ਉਹ ਬਜ਼ੁਰਗ ਮਰੀਜ਼ ਜ਼ਿਆਦਾ ਹਨ ਜਿਹੜੇ ਸਿਗਰਟ ਪੀਂਦੇ ਹਨ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਮੌਸਮ 'ਚ ਠੰਡਕ ਆਉਣੀ ਸ਼ੁਰੂ ਹੋ ਚੁੱਕੀ ਹੈ ਅਤੇ ਲੋਕਾਂ ਨੂੰ ਚਾਹੀਦਾ ਹੈ ਆਪਣੇ ਘਰਾਂ 'ਚ ਪੱਖਿਆਂ ਨੂੰ ਬੰਦ ਕਰ ਦਿਓ, ਆਪਣੇ ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਰੱਖੋ ਅਤੇ ਬਾਹਰ ਦੇ ਖਾਣੇ ਤੋਂ ਪਰਹੇਜ਼ ਰੱਖੋ ਤਾਂ ਕਿ ਇਸ ਬਦਲਦੇ ਮੌਸਮ 'ਚ ਲੋਕ ਪੂਰੀ ਤਰ੍ਹਾਂ ਠੀਕ ਰਹਿ ਸਕਣ।
ਨਮਸਕਾਰ। ਅਹ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੌਸਮ ਹੁਣ ਕਾਫੀ ਚੇਂਜ ਹੋ ਗਿਆ ਹੈ ਤੇ ਹੁਣ ਥੋੜ੍ਹੀ ਥੋੜ੍ਹੀ ਠੰਡ ਆਣੀ ਮਹਿਸੂਸ ਹੋ- ਹੋਣੀ ਸ਼ੁਰੂ ਹੋ ਗਈ ਹੈ। ਇਸ ਕਰਕੇ ਸਾਡੇ ਕੋਲ ਰੋਜ਼ਾਨਾ ਦੀ ਤਰ੍ਹਾਂ ਓਪੀਡੀ 'ਚ ਵੀ ਕਾਫੀ ਪੇਸ਼ੈਂਟ ਵੱਧ ਗਏ ਨੇ। ਜ਼ਿਆਦਾਤਰ ਖਾਂਸੀ ਜ਼ੁਕਾਮ ਦੇ ਪੇਸ਼ੈਂਟ ਕਾਫੀ ਵਧੇ ਨੇ। ਮੋਸਟਲੀ ਸਮੋਕਰਸ, ਜਿਹੜੇ ਓਲਡ ਏਜ ਪੇਸ਼ੈਂਟ ਸਮੋਕਿੰਗ ਕਰਦੇ ਆ, ਉਹਨਾਂ ਨੂੰ ਇਸ ਉਮਰ 'ਚ ਓਲਡ ਏਜ ਦੇ ਬਾਅਦ ਸੀਓਪੀਡੀ ਹੋਣ ਦਾ ਖਤਰਾ ਹੁੰਦਾ ਹੈ ਤੇ ਸੀਓਪੀਡੀ ਦੇ ਪੇਸ਼ੈਂਟ ਜ਼ਿਆਦਾਤਰ ਸਰਦੀਆਂ ਦੇ ਵਿੱਚ ਅੱਧੀ ਰਾਤ ਨੂੰ ਜਾਂ ਸਵੇਰੇ ਸਵੇਰੇ ਚਾਰ ਵਜੇ ਐਕਿਊਟ ਐਗਜ਼ਰਬੇਸ਼ਨ ਨਾਲ ਆਉਂਦੇ ਆ। ਤੇ ਐਮਰਜੈਂਸੀ 'ਚ ਵੀ ਸਾਡੇ ਕੋਲ ਰੋਜ਼ ਪੰਜ ਛੇ ਪੇਸ਼ੈਂਟ ਸੀਓਪੀਡੀ ਦੇ ਐਕਿਊਟ ਐਗਜ਼ਰਬੇਸ਼ਨ ਨਾਲ ਆ ਰਹੇ ਨੇ ਤੇ ਓਪੀਡੀ ਵਿੱਚ ਵੀ ਸਾਡੇ ਕੋਲ ਪੰਦਰਾਂ ਤੋਂ ਸੋਲਾਂ ਮਰੀਜ਼ ਐਕਿਊਟ ਸੀਓਪੀਡੀ ਦੇ, ਬਾਕੀ ਖਾਂਸੀ, ਜ਼ੁਕਾਮ, ਬੁਖਾਰ ਇਹ ਵਾਲੇ ਪੇਸ਼ੈਂਟ ਕਾਫੀ ਵੱਧ ਗਏ ਹੈ।
ਲੋਕਾਂ ਨੂੰ ਕੀ ਸੁਜੈਸਟ ਕਰੋਗੇ?
ਮੇਰੀ ਲੋਕਾਂ ਅੱਗੇ ਅਪੀਲ ਹੈ ਕਿ ਜਿੱਦਾਂ ਕਿ ਮੌਸਮ ਹੁਣ ਚੇਂਜ ਹੋ ਗਿਆ ਹੈ, ਉਹ ਆਪਣੇ ਅਹ, ਪੂਰਾ ਆਪਣੀ ਵਰਤਨ ਔਰ ਜ਼ਿਆਦਾ ਤੋਂ ਜ਼ਿਆਦਾ ਸਰਦੀਆਂ ਦੇ ਗਰਮ ਕੱਪੜੇ ਪਹਿਨਣਾ ਸ਼ੁਰੂ ਕਰ ਦੇਣ ਤੇ ਫੈਨ ਫੂਨ ਵਗੈਰਾ ਬੰਦ ਕਰਨ ਤੇ ਬਾਹਰੋਂ ਖਾਣ ਤੋਂ ਪਰਹੇਜ਼ ਕਰਨ ਤੇ ਘਰ ਦਾ ਬਣਿਆ ਸਾਦਾ ਭੋਜਨ ਖਾਣ।